ਸਤਿ ਸ੍ਰੀ ਅਕਾਲ ਜੀ।
ਲਓ ਜੀ, ਅਜੇ ਛਿਟੀਆਂ ਦਾ ਕੰਮ ਸ਼ੁਰੂ ਕਰਿਆ, ਹੁਣ ਲੱਗੇ ਮਸ਼ੀਨ ਨਾਲ ਟੋਏ ਕੱਢਣ, ਜੱਗਾ ਡਾਊਨ ਹੈ। ਬਾਕੀ ਸੋਲਾਂ ਫੁੱਟ ਚੜਾਈ ਲਾਤੀ, ਸੱਤ ਫੁੱਟ ਪਰ ਬੂਟਾ ਲਾਤਾ। ਬਾਕੀ ਬਾਰਾਂ ਲਾਈਨਾਂ ਲੱਗ ਜਾਣੀਆਂ ਕਿੱਲੇ 'ਚ। ਬਾਕੀ ਹੁਣ ਨਾਲ ਦੀ ਨਾਲ ਅਸੀਂ ਛਿਟੀਆਂ ਲਿਆਉਂਦੇ ਆ, ਅਸੀਂ ਪਾਈ ਜਾਉਂਗੇ।
ਕੱਲ ਸਤਿ ਸ੍ਰੀ ਅਕਾਲ ਜੀ।
ਤੁਸੀਂ ਟੋਏ ਕੱਢੀ ਜਾਓ।
ਦੁਬਾਰਾ ਬੁਲਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹਾਂਜੀ,
ਫੇਰ ਕੱਲ ਨੂੰ ਠੇਕੇਦਾਰ ਨੂੰ ਬੁਲਾ ਲਵਾਂ ਮੈਂ, ਚੌਵੀ ਘੰਟੇ ਵਾਲੀ ਛੱਡੀ ਇਹ ਤਾਂ
ਹਾਂ ਹਾਂ,
ਇਹ ਤਿਆਰ ਆ।
ਚੌਵੀ ਘੰਟੇ ਮੈਂ ਤਿਆਰ, ਅੱਜ ਲੱਗੀ ਸਵੇਰੇ ਪੈਸੇ ਦੇ।
ਨਾ ਨਾ ਠੀਕ ਆ।
ਮੈਂ ਕਹਿੰਦਾ ਏਦਾਂ ਚਾਹੀਦੀ ਜਿਹੜੀ ਚੌਵੀ ਘੰਟੇ ਛੱਡੀ ਤਿਆਰ ਹੋਣੀ ਚਾਹੀਦੀ ਹੈ ਨਾ, ਚੌਵੀ ਘੰਟੇ ਵਾਲੀ ਚਾਹੀਦੀ,
ਹੈਂ,
ਹਾਂ, ਉਹ ਵੀ ਆ ਜਾਣੀ ਹੌਲੀ ਹੌਲੀ।
ਚੌਵੀ ਘੰਟੇ ਵਾਲੀ ਛੱਡੀ ਚਾਹੀਦੀ। ਲੈ ਫਿਰ ਤਾਂ ਲੋਕਾਂ ਨੇ ਖੇਪੂ
ਠੀਕ। ਠੇਕੇਦਾਰ ਨੂੰ ਤਾਂ ਤਾਂ ਬੁਲਾਉਂਗਾ, ਤੂੰ ਤਾਂ ਵੱਟ ਪਰ ਬਹਿ ਗਿਆ। ਹਾਂ, ਪਹਿਲਾਂ ਹੀ ਜਿੱਕਾ ਕਿਤੇ ਰਾਤ ਸੁੱਤਾ ਹੀ ਨਹੀਂ ਹੁੰਦਾ। ਹੈਂ ਹੈਂ, ਇੱਧਰ ਨੂੰ।
ਸੁੱਤਾ ਨਹੀਂ ਰਾਤ, ਨੀਂਦ ਕਿੱਥੇ ਆਉਂਦੀ।
ਹੈਂ,
ਮੈਂ ਹੁਣ ਨੀਂਦ ਨਹੀਂ ਆਉਣੀ ਹੁਣ ਮਸ਼ੀਨ ਨੇ, ਦੁਪਹਿਰ ਨੂੰ ਸੌਂ ਗਏ ਅੱਜ।
ਹਾਂ,
ਹੂੰ, ਦੁਪਹਿਰਾਂ ਤਾਂ
ਦਸ ਮਿੰਟ ਚ ਅਠਾਈ ਟੋਏ ਕੱਢਤੇ ਨੇ, ਦਸ ਮਿੰਟ ਚ ਅਠਾਈ ਟੋਏ ਡਾਕਰ ਆ ਦੇਖ ਲੈ, ਵੀਹ ਮਿੰਟ ਚ ਸੱਠ ਟੋਏ ਗਏ।
ਦੁਪਹਿਰੇ ਨੂੰ। ਹੈਂ, ਅੱਛਾ, ਨਹੀਂ ਨਿਕਲ ਜੂਗੇ ਡੇਢ ਕਿੱਲੇ ਦੇ ਚ।
ਲੈ ਇਹ ਤਾਂ ਕੁਝ ਵੀ ਨਹੀਂ ਗੱਲ, ਇਹਦਾ ਇਹਦਾ ਸਾਰੇ ਉਡਾ ਦੇਣੇ ਆ।
ਡੇਢ ਕਿੱਲੇ, ਦੋਏ ਕਿੱਲੇ। ਤੂੰ ਐਂ ਕਹਿ ਛਿਟੀ ਲਿਆ ਵਾ, ਨਾਲ ਦੀ ਨਾਲ ਪਾਓ।
ਇਹ ਹੱਥਾਂ ਨਾਲ ਲੱਗੇ ਵੇ, ਮਸ਼ੀਨ ਨਾਲ ਲੱਗੇ ਵੇ।
ਠੀਕ ਹੈ ਠੀਕ ਹੈ, ਵਧੀਆ ਕੰਮ ਨਿਬੜੇ ਫੇਰ ਤਾਂ ਕੱਲ੍ਹ ਯਾਰ ਪਰਸੋਂ ਦਾ ਮੀਂਹ ਦੱਸਦੇ ਆ,
ਹੂੰ,
ਅੱਛਾ
ਹੋਰ ਫੇਰ ਟੋਏ ਵੀ ਨਿਕਲਣੇ।
ਚੱਲ ਪਾਣੀ ਪਾ ਦੂੰਗਾ ਰੱਬ, ਪਾਣੀ ਪਾ ਦੂੰਗਾ।
ਹੈਂ, ਉਹ ਜਿਹੜੀ ਚੱਲ ਲੱਗ ਜਾਣ ਫੇਰ ਮੌਜ ਆ, ਨਹੀਂ ਤਾਂ ਫੇਰ ਟੋਏ ਗਿੱਲਾ ਹੋ ਜਾਣਾ ਖੇਤ।
ਹੂੰ,
ਜੇ ਸਾਲੀਆਂ ਚਾਰ ਕਣੀਆਂ ਪੈ ਗਈਆਂ, ਦੋ ਦਿਨ ਦੱਸਦੇ ਕਿਹੜੇ ਇੱਕ ਦਿਨ।
ਲੱਗ ਜਾਣਾ ਹੈ ਤਾਂ ਉਹਨੂੰ ਟਾਈਮ ਲੱਗਦਾ ਛੱਡੀ ਨੂੰ।
ਹੈਂ, ਕੱਲ੍ਹ ਆ ਜਾਂਦੇ, ਕੱਲ੍ਹ ਵਧੀਆ ਤੁਸੀਂ। ਕੱਲ੍ਹ ਕੱਲ੍ਹ ਤੇਰਾ ਪ੍ਰੋਗਰਾਮ ਹੋਰ ਪਾਸੇ ਦਾ ਹੈ।
ਕੱਲ ਹੋਰ ਪਾਸੇ ਤਾਂ। ਹੂੰ, ਕੱਲ੍ਹ ਹੋਰ ਪਾਸੇ ਆ।
ਹੁਣ ਫਿਰ ਹੋਲੇ ਮਹੱਲੇ ਨੂੰ ਵੀ ਲੰਗਰ ਲਾਉਣਾ?
ਨਾ ਨਹੀਂ, ਉਹਦੇ ਤਾਂ ਸੇਵਾ ਕਰਕੇ ਆਉਣੀ।
ਅੱਛਾ, ਮੈਂ ਕਿਹਾ ਮੈਂ ਕਿਹਾ ਲੰਗਰ ਹੀ ਲਾਉਣਾ।
ਹੋਲੇ ਨੂੰ ਨਹੀਂ ਲਾ ਵੀ ਸਕਦਾ, ਇਹਦਾ ਕੁਝ ਨਹੀਂ ਪਤਾ।
ਅੱਛਾ,
ਟਾਈਮ ਪਰ ਅੱਗੇ ਜਲੇਬੀਆਂ ਲਾਏ ਦਿੱਤੀਆਂ ਨੇ।
ਨਾ ਹੁਣ ਨਹੀਂ, ਹੁਣ ਤਾਂ ਉੱਥੇ ਸੇਵਾ ਕਰਨ ਜਾਣੀ, ਸੇਵਾ ਕਰਨੇ ਚੱਲਾਂਗੇ ਆਨੰਦਪੁਰ।
ਹੈਂ,
ਬੈਠਦਾ ਹੀ ਬਹੁਤ ਆ।
ਬਹੁਤ ਬਹਿੰਦਾ। ਇੱਧਰ ਕਰ ਲਾ
ਆ ਨਿਸ਼ਾਨੀਆਂ ਲਾ ਰਹੇ ਹੈ ਡੈਡੀ ਯਾਰ, ਇੱਕ ਬੰਦਾ ਭਈਆ ਅਸੀਂ ਟੋਏ ਕੱਢ ਰਹੇ ਆ। ਇੱਕ ਲਾਈਨ ਡਾਊਨ ਨੇ ਕੱਢਤੀ, ਇੱਕ ਮੈਂ ਕੱਢਤੀ ਕਿ ਨਹੀਂ?
ਬਾਬਾ ਬਾਬਾ ਬਦਲ ਕੇ ਕੱਢੀ ਜਾ।
ਨਾਲੇ ਸਾਹ ਵੀ ਆਈ ਜਾਂਦਾ ਲੱਕ ਨੂੰ, ਇਹ ਲੱਕ
ਹੂੰ, ਬਾ ਪਾਣੀ ਦੀ ਕੈਨੀ ਕੋਲ ਰੱਖਿਓ ਨੇੜੇ ਤੇੜੇ।
ਲੱਸੀ ਨੇੜੇ ਰੱਖੋ, ਪਾਣੀ ਤੇ ਕਹਿ ਲੈਣਾ,
ਲੱਸੀ ਲੱਸੀ ਵੀ ਲਿਆਉਣੇ ਆ।
ਖੁਰਾਕ ਪੂਰੀ ਰੱਖੋ।
ਹੂੰ, ਆ ਕੱਢਤਾ ਹੀ ਡੰਡਾ, ਲਾਈਨ ਬਣਾਤੀ ਸਿੱਧੀ। ਉਧਰ ਬੰਦੇ ਨਿਸ਼ਾਨੀਆਂ ਲਾਉਂਦੇ ਨੇ, ਆਈ ਜਾਣਾ।
ਚੱਲ ਲਾ ਦੇ
ਲੈ ਵੀ ਹੋ ਗਿਆ ਆਰਡਰ, ਆਰਡਰ ਹੋ ਗਿਆ।
ਨਿਸ਼ਾਨੀ, ਲਾ ਦੇ।
ਹੋ ਗਿਆ। ਆਈਟੀਆਈ ਚ ਕਰੀ, ਆਈਟੀਆਈ ਕਰੀ ਵੀ
ਹਾਂ,
ਹਾਂ,
ਉਹ
ਉਹ ਤਾਂ ਲੰਘ ਗਏ।
ਬੂਟ ਪਪੂਲਰਾਂ ਦੇ
ਫਿਰ ਇਹਦੇ ਕਿੱਲੇ ਦੀ ਅਸੀਂ ਨਿਸ਼ਾਨੀਆਂ ਲਾ ਕੇ ਫਿਰ ਛਿਟੀਆਂ ਛੁਟੀਆਂ ਲਿਆਉਂਦੇ
ਨੇ ਰੇ ਚੱਕ ਲਿਆ ਉਹਨੇ ਰੀਜੈਂਟ
ਆ। ਨਾਲੇ ਦੀ ਏਜੰਟ ਪੱਲੀ ਇੱਕ ਪੱਲੀ ਕਰਕੇ ਰਲਾ ਕੇ ਨਾਲ ਦੀ ਨਾਲ ਮਿੱਟੀ ਪਾਈ ਜਾਣ।
ਪੱਲੀ
ਇੱਕੋ ਡੰਡੇ ਹੀ ਲਿਆਉਂਗੇ ਤੋਣੇ ਨੂੰ
ਤੋਣੇ ਨੂੰ। ਹੂੰ,
ਬਾਕੀ।
ਜੇ ਮੀਂਹ ਨਾ ਪਿਆ ਫਿਰ ਤਾਂ ਆਪਾਂ ਨੇ ਪਾਣੀ ਲਾ ਲੈਣਾ ਇਹਨੂੰ।
ਹਾਂ, ਫਿਰ ਤਾਂ ਪਾਣੀ ਲਾਉਣਾ ਹੀ ਹੈ।
ਦੱਸਿਆ ਹੋਇਆ ਉਹ ਯਾਰ ਫੋਨ ਪਰ ਨੈਟ ਆਹ ਦੱਸਦਾ ਨਹੀਂ ਮੀਂਹ, ਖਬਰਾਂ ਵਾਲੇ ਨਿਊਜ਼ ਵਾਲੇ ਦੱਸੀ ਜਾਂਦੇ ਵੀ ਕਿੰਨੇ ਸੋਲਾਂ ਦਾ ਮੀਂਹ
ਖਬਰਾਂ ਵਾਲੀ ਦੱਸਦੀ। ਹਾਂ, ਸੋਲਾਂ ਸਤਾਰਾਂ ਦਾ ਦੋ ਦਿਨ ਦੱਸਦਾ ਰਾਤ ਦਾ, ਰਾਤ ਵਾਲੀ ਅੱਗੇ ਤਾਂ ਸੋਲਾਂ ਦੀ ਦੱਸਦੇ ਤੇ ਹੁਣ ਸਤਾਰਾਂ ਦਾ ਵੀ ਦੱਸਦੇ ਹੈਂ।
ਕੱਲ੍ਹ ਔਰ ਪਰਸੋਂ ਦਾ। ਅੱਛਾ ਜੀ। ਹੂੰ, ਨੈਟ ਆ ਫੋਨ ਵਾਲਾ ਦੱਸਦਾ ਨਹੀਂ, ਫੋਨ ਵਾਲਾ ਨੈਟ ਦੱਸਦਾ ਨਹੀਂ ਵੀ ਮੀਂਹ ਆ।
ਇਹਦੇ ਵੀ ਨਹੀਂ ਆਉਂਦਾ ਹੁਣ।
ਉਹਨਾਂ ਦਾ ਲੱਗ ਹੋਣਾ ਵੀ ਇੱਧਰ ਚੈਨਲ ਤਾਂ ਲੱਗੇ ਆ ਊਂ।
ਹਾਂ, ਉਹਨਾਂ ਚੈਨਲ ਲੱਗ ਗਿਆ।
ਆਹ ਮੌਸਮ ਉਹਦਾ ਬੱਦਲਵਾਈ ਲੱਗ ਹੋਣੀ ਆ ਭਾਈ, ਉਹਦਾ ਰੱਬ ਹੋਰ ਹੋਣਾ ਨੀਲੀ ਛੱਤ ਵਾਲਾ ਕਿ ਇੱਕੋ ਆ?
ਹਾਂ ਹਾਂ,
ਪੁੱਛ ਲਿਓ, ਪੁੱਛ ਲਿਓ ਅੱਜ, ਦੱਸ ਦਿਓ ਸਾਨੂੰ ਵੀ ਇੱਕਾ ਰੱਬ ਦਾ, ਰੱਬ ਦਾ, ਰੱਬ ਦੇ ਕੇ ਆ।
ਨਾ ਦੱਸ। ਹੈਂ ਹੈਂ,
ਇੱਕੋ ਆ, ਬਾਬਾ ਨਾਨਕ ਇੱਕੋ ਆ।
ਬਾਕੀ ਛਿੱਟੀਆਂ ਥੋੜੂਗੀਆਂ ਆਪਾਂ ਨੇ ਹੋਰ ਲਿਆਉਣੀਆਂ ਫਿਰ ਸੌ ਇੱਕ ਸੌ ਵੀਹ ਕੀ ਛਿੱਟੀ ਹੋਰ ਥੋੜੂਗੀ।
ਥੋੜੂਗੀ
ਹੂੰ, ਐ ਨਾ ਹੁਣ ਆਪਾਂ ਨੇ ਥੋੜ੍ਹੀਆਂ ਸੰਗਣੀਆਂ ਲਾ ਦੇਣੀਆਂ। ਉਹ ਸਿੱਧੀਆਂ ਕਰਕੇ ਛੇ ਸੌ ਲਿਆਂਦੀ ਸੀ, ਹੁਣ ਸੱਤ ਸੌ ਵੀਹ ਲੱਗ ਜਾਣੀ।
ਜੇ ਅਠਾਰਾਂ ਫੁੱਟ ਪਰ ਕਰਦੇ ਫੇਰ ਅਠਾਰਾਂ ਜਾਂ ਵੀਹ ਪਰ ਫੇਰ ਤਾਂ ਇੰਨੇ ਸਰ ਜਾਣਾ।
ਇਹ ਸਰ ਜਾਣਾ।
ਹੁਣ ਲਾਈਨ ਆਪਾਂ ਨੇੜੇ ਕਰਤੀ, ਲਾਈਨ ਤੋਂ ਲਾਈਨ।
ਹਾਂ, ਉਹ ਨਾ ਖੇਤ ਤਾਂ ਰੁੱਧਣਾ ਹੀ ਹੈ।
ਫਸਲ ਤਾਂ ਮਾੜੀ ਮੋਟੀ ਆਉਂਦੀ ਆ
ਫਸਲ ਤਾਂ ਪਹਿਲੇ ਸਾਲ ਹੀ ਹੋਣੀ ਹੈ ਜਿਹੜੀ ਹੋਣੀ ਹੈ।
ਪਹਿਲੇ ਸਾਲ। ਨਾਲੇ ਬੂਟਾ ਵਿਕਦਾ, ਕਿਹੜੇ ਖੇਤ ਵਿਕਦਾ ਵੀ ਕਿੱਲਾ ਵੇਚਣਾ ਭਾਈ, ਦੋ ਕਿੱਲੇ ਵੇਚਣੇ।
ਇਹ ਤਾਂ ਹਾਂ, ਬੂਟਿਆਂ ਦਾ ਹੀ ਹਿਸਾਬ ਵਿਕਣਾ,
ਬੂਟੇ ਦਾ ਵੀ ਕਿੰਨਾ ਬੂਟਾ ਲੱਗਿਆ, ਕਿਹੋ ਜਿਹਾ ਬੂਟਾ ਆ।
ਕਿੰਨਾ ਕੁਆਂਟਲ ਹੋਵੇ, ਕਿੰਨਾ ਵਜਨ ਹੋਵੇ ਉਹਦੇ 'ਚ।
ਹੂੰ,
ਉਹ ਠੇਕੇਦਾਰ ਨੇ ਤਾਂ ਉੱਕਣਾ ਹੀ ਲੈਣਾ, ਕਿੱਲਾ ਥੋੜ੍ਹਾ ਦੇਖਣਾ ਉਹਨੇ ਵੀ ਕਿੱਲਾ।
ਜਿਹੜਾ ਆਪਾਂ ਨੇ ਹੁਣ ਪਪੂਲਰ ਵੇਚੇ ਆ ਉਹ ਵੀ ਪੰਦਰਾਂ ਤਰੀਕ ਨੂੰ ਲਾਏ ਤੇ ਇਹ ਵੀ ਪੰਦਰਾਂ ਤਰੀਕ ਨੂੰ ਲੱਗਣ ਲੱਗੇ ਅੱਜ ਦੇ ਦਿਨ।
ਹਾਂ, ਅੱਛਾ ਅੱਛਾ, ਐਨ ਪੂਰੇ ਮੌਕੇ ਪਰ ਆਇਆ ਕੰਮ।
ਹੂੰ, ਪੂਰੇ ਐਨ ਮੌਕੇ 'ਤੇ ਪੰਦਰਾਂ
ਠੀਕ ਹੈ ਠੀਕ, ਚੱਲ ਵਧੀਆ ਵਿਕੂਗੇ ਵੀ।
ਐਨ। ਇੱਕ ਕਿੱਲਾ ਵਾ ਅਸੀਂ ਵੇਚ ਤਾਂ ਦਿੱਤਾ ਬਾਈ, ਪੱਟਣੇ ਹਲ ਠਹਿਰ ਕੇ ਆ।
ਹਾਂ
ਤਿੰਨ ਸਾਲ ਦੇ ਉਹ ਵੇਚਤੇ,
ਹਾਂ, ਤਿੰਨ ਦੇ ਚੱਲ ਵਧੀਆ ਵਿਕ ਗਏ।
ਵਧੀਆ ਵਿਕੇ ਤਿੰਨ ਦੇ ਤਿੰਨ ਸਾਲ ਦੇ ਤੇ ਹੈ ਜਾਣੀ ਕਿ।
ਹਾਂ, ਚੱਲ ਰੇਟ ਮਿਲਣਾ ਚਾਹੀਦਾ।
ਬਾਈ ਕੀ ਰੇਟ ਵੀ ਮਿਲਣਾ ਚਾਹੀਦਾ, ਬੂਟਾ ਵੀ ਬਹੁਤ ਚੰਗਾ ਦਾ ਚੱਲਿਆ ਬਹੁਤ ਨਾ ਨਾ।
ਆ ਬੂਟਾ ਬਹੁਤ ਚੱਲਿਆ ਬਹੁਤ।
ਪਹਿਲਾਂ ਜਿਹੜੇ ਬੂਟੇ ਅਸੀਂ ਹੁਣ ਵੇਚੇ ਆ ਉਹ ਵੀ ਪੰਦਰਾਂ ਤਰੀਕ ਫਰਵਰੀ ਨੂੰ ਲਾਏ ਤੇ ਇਹ ਵੀ ਪੰਦਰਾਂ ਫਰਵਰੀ,
ਉਹਦੇ ਵਿੱਚ ਦਸ ਕਿਸਮ ਵੀ ਤੀ, ਨੌ ਕਿਸਮ ਵੀ ਤੀ।
ਉਹ ਮਿਕਸ ਦਾ ਕੰਮ।
ਉਹ ਜਿਹੜੇ ਨੌ ਤੀ ਉਹ ਜ਼ਿਆਦਾ ਚੱਲੇ ਵੇ ਆ, ਜਿਹੜੇ ਮੋਟੇ ਆ।
ਅੱਛਾ ਜੀ।
ਐਤਕੀ ਤਾਂ ਹੀ ਨੌ ਹੀ ਲੱਤੇ ਸਾਰੇ ਵੀ ਨੌ ਹੀ ਦੇ ਤੂੰ।
ਹੂੰ
ਉਹ ਆਪੇ ਦੱਸ ਗਿਆ ਬਾਬੂ ਜੀ ਅੱਜ ਛੇ ਮਹੀਨੇ ਬਾਅਦ ਮਿਲਣ ਆਇਆ ਤਾਂ। ਮੈਂ ਇਹ ਕਾਹਤੇ ਬੂਟਾ ਜ਼ਿਆਦਾ ਚੱਲਿਆ? ਕਹਿੰਦਾ ਨੌ ਕਿਸਮ ਆ ਜੀ। ਤੇ ਮੈਂ ਕਿਹਾ ਨੌ ਹੀ ਦੇ ਕਹਾਂ ਨੂੰ, ਤਾਂ ਹੀ ਨੌ ਹੀ ਲੱਤੇ ਐਤਕੀ।
ਹੂੰ,
ਮੈਂ ਸਾਰੇ ਨੇ ਵੀ ਨੌ ਹੀ ਲਾਏ ਸਾਰੇ।
ਸਾਰੇ ਹੀ।
ਹਾਂ, ਕੱਲ੍ਹ ਮੈਂ ਪੁੱਛਿਆ ਤਾ, ਮੈਂ ਕਿਹੜੀ ਕਿਸਮ?
ਅੱਛਾ,
ਕਹਿੰਦਾ ਨੌ ਹੀ
ਨੌ ਵਜਨ ਜ਼ਿਆਦਾ ਦਿੰਦੀ ਆ, ਵਾਧਾ ਵੀ ਆ ਵਜਨ ਵੀ ਜ਼ਿਆਦਾ ਦਸ ਨਾਲ ਤੇ।
ਆ। ਰਾਜੀ ਤੇ ਰਾਜੀ ਤੇ ਲਿਆ ਤਾ ਕਹਿੰਦਾ, ਰਾਜੀ ਤੇ ਲਿਆ ਚੌਂਤੇ ਵਾਲੇ ਦੇ।
ਅੱਛਾ,
ਹੂੰ।
ਪੀ ਲਿਆ ਪਾਣੀ, ਮੈਨੂੰ ਹੀ ਪਿਲਾ ਦੇ, ਫਿਰ ਲੱਗੀ ਏ ਫੇਰ। ਖੇਤ ਇੱਕ ਬਾਈ ਪੋਲੇ ਫਰਕੇ ਵੀ ਫਰਕ ਆ ਮਾੜਾ ਜਿਹਾ।
ਹੂੰ।
ਟੈਂਕਰ ਭਰਾ ਲਿਆ ਤੇਲ ਦਾ ਮਸ਼ੀਨ ਵਾਸਤੇ,
ਉਹ ਤਾਂ ਉਹ ਤਾਂ ਪੈਟਰੋਲ ਪੰਪ ਕੋਲੇ ਆ, ਹੁਣ ਕਿਹੜੇ ਦੂਰ ਜਾਣਾ ਪੈਣਾ, ਰੋਪੜ ਆ ਬਈ।
ਤੇਲ ਵਾਲੀ ਪਾਣੀ ਵਾਂਗੂ ਪੀਂਦੀ ਆ।
ਐ ਤਾਂ ਇਹਦੀ ਪੀਪੀ ਭਰਾ ਲਿਆ ਏ।
ਹਾਂ
ਟੈਂਕਰ ਤਾਂ ਹੀ ਕਹਿੰਦਾ ਮੰਡ ਵਾਲਾ ਟੈਂਕਰ ਭਰਾ ਲਿਆ।
ਰੱਖੀ
ਚੱਲ ਲਿਆਉਣੇ ਫਿਰ।
ਇੱਧਰ ਨੂੰ ਲਾ ਰਹੇ ਬਾਈ ਆਪਾਂ ਸੱਤ ਸੱਤ ਫੁੱਟ ਪਰ। ਇੱਧਰ ਨੂੰ ਹੈਗਾ ਕਿਆਰਾ, ਆਪਾਂ ਨੇ ਲਾਈਨ ਟੂ ਲਾਈਨ ਛੱਡੀ ਚੜਾਈ ਸੋਲਾਂ ਫੁੱਟ।
ਚੜਾਈ ਚੜਾਈ ਸੋਲਾਂ ਫੁੱਟ
ਹੂੰ
ਮੈਂ ਨਾ ਘੱਟ ਆ ਨਾ ਵੱਧ ਆ, ਬਹੁਤ ਹੋ ਗਈ ਸੋਲਾਂ ਫੁੱਟ ਵੀ।
ਠੀਕ ਹੈ, ਸੋਲਾਂ ਫੁੱਟ ਥੋੜੀ।
ਹਾਂ
ਚਲੋ ਜੀ, ਕਰਦੇ ਆ ਸ਼ੁਰੂ ਅਗਲੀ ਲਾਈਨ ਬਾਈ।
ਕਰੋ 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 ਨਾਲ ਦੀ ਨਾਲ,
ਹੂੰ ਨਿਬੇੜੀਏ ਕੰਮ, ਨੇੜ ਚ ਕਰੀਏ, ਨੇੜ ਚ ਕਰੀਏ।
ਤਾਂ ਹੀ ਕੰਮ ਚੱਲੂ, ਤਾਂ ਹੀ ਕੰਮ ਚੱਲੂ।
ਹਲ ਤਾਂ ਦੋ ਲਾਈਨਾਂ ਨਿਕਲੀਆਂ, ਛੱਬੀ ਸਤਾਈ ਲਾਈਨਾਂ ਏ, ਨੇੜ ਚ ਕਰੀਏ।
ਮੌਸਮ ਦਾ ਕੋਈ ਪਤਾ ਨਹੀਂ। ਹਾਂ, ਨਾਲੇ ਮੌਸਮ ਦਾ ਨਹੀਂ ਪਤਾ, ਇਹ ਤਾਂ ਮੌਸਮ ਠੀਕ ਦੱਸੀ ਹੋਵੇ ਫਿਰ ਤਾਂ ਯਾਰ ਇੱਕ ਅੱਧਾ ਦਿਨ ਕੋਈ ਚੱਕਰ ਨਹੀਂ।
ਹੂੰ ਇੱਧਰ ਨੂੰ ਲੱਗ ਰਹੇ ਆ ਸਾਡੀ ਇੱਕ ਲਾਈਨ ਚ ਨੂੰ ਅਠਾਈ ਬੂਟੇ, ਅਠਾਈ ਬੂਟੇ ਇੱਧਰ ਨੂੰ ਲੱਗ ਰਹੇ ਆ।
ਸਤਾਈ।
ਸਤਾਈ ਅਠਾਈ, ਸਤਾਈ ਕਿ ਅਠਾਈ?
ਹੈਂ ਸਤਾਈ।
ਸਤਾਈ ਤੁਸੀਂ ਗਿਣੇ ਤੇ ਸਤਾਈ, ਠੀਕ ਹੈ।
ਹੂੰ ਹੂੰ ਸਤਾਈ। ਹੂੰ
ਚਲੋ ਸਤਾਈ, ਮੈਂ ਅਠਾਈ ਗੱਲ।
ਬਸ ਸਤਾਈ ਹੋ ਚਾਹੀਦੀ। ਨਹੀਂ ਅਠਾਈ ਨਹੀਂ, ਸਤਾਈ।
ਹੂੰ ਹੁਣ ਗਿਣੀ ਬਾਅਦ ਚ। ਆ ਜਾ ਕਰ ਸਟਾਰਟ,
ਤਾਈ ਹੁਣੇ ਗਿਣ ਦੇ ਉਰੀ ਖੜੇ ਨੇ,
ਸਟਾਰਟ ਕਰ, ਆ ਜਾ।
ਤੂੰ ਹੀ ਮਾਰ ਕੇ ਇੱਕ ਹੀ
ਡਰ ਲੱਗਦਾ? ਲੈ ਫੜ, ਆ ਫੜ, ਇੱਕ ਸਾਈਡ ਤੇ ਮਾਰਾ।
ਬੈਗ ਮਾਰ ਦਾ ਬੋਲਤਾ।
ਅੱਧੀ ਕਿੱਕ ਤੇ ਸਟਾਰਟ ਮੇਰਾ ਜਮਾ।
ਉਹੀ ਰੈਲਾਂ ਰਹਿ ਗਈਆਂ ਹੁਣ ਪੰਜ। ਬੂਟੇ ਜਾਣੇ ਥੋੜ, ਬੂਟੇ ਲਿਆਉਂਗੇ ਕੱਲ੍ਹ ਨੂੰ। ਉਹ ਅੱਜ ਨਿਕਲ ਜੇ ਬਹੁਤ ਆ, ਟੋਇਆਂ ਦਾ ਸਰਜੂ ਅੱਜ।
ਇੱਕ ਬਹੁਤ ਜ਼ੋਰ, ਬਹੁਤ ਜ਼ੋਰ ਲੱਗਿਆ, ਬਹੁਤ ਜ਼ੋਰ।
ਹਾਂ ਜ਼ੋਰ ਬਹੁਤ ਲਾਇਆ।
ਇੱਕ ਮਸ਼ੀਨ ਭਾਰੀ ਆ, ਨੌ ਵਜੇ ਖੜੇ ਨਹੀਂ ਤਾਂ ਨਿਕਲ ਗਿਆ।
ਬੰਦੇ ਵੀ ਤੁਸੀਂ ਤਿੰਨ ਬਦਲ ਬਦਲ ਕੇ ਲੱਗੇ ਰਹੇ, ਦੋ ਬੰਦੇ ਕੁਛ ਨਹੀਂ ਤੇ ਕਰਨੇ।
ਹੂੰ ਬਸ ਦੋ ਨਹੀਂ ਫਿਰ ਉਧਰ ਵੀ ਛਟੀਆਂ ਹੀ ਪਾਉਂਦੇ, ਫਿਰ ਇਹ ਵੀ ਨਾਲ ਦੀ ਨਾਲ ਪਾਉਣ ਜਿੰਕ ਤਾਂ ਕੰਮ ਹੋ ਗਿਆ।
ਹਾਂ ਹਾਂ ਨਾ ਕੰਮ ਵਧੀਆ ਕਰਿਆ ਤੁਸੀਂ।
ਨਹੀਂ ਛਟੀ ਜੇ ਟੋਇਆਂ ਪਰ ਹੁੰਦੇ ਫਿਰ ਛਟੀ ਵੀ ਨਹੀਂ ਪੈਣੀ ਸੀ ਉਧਰ, ਨਾ ਬੰਦੇ ਵੰਡ ਹੁੰਦੇ ਫਿਰ ਕੱਲੇ ਟੋਏ ਨਿਕਲਣੇ ਤੇ
ਆ ਛੇ ਸੌ ਛਿਟੀ ਤਾਂ ਪੈ ਗਈ, ਇੱਕ ਸੌ ਕੁ ਛਿਟੀ ਹੋਰ ਬਚੂਗੀ ਮੇਰੇ ਕੰਮ।
ਬੰਨੇ ਨਿਬੜ ਗਿਆ, ਹੋ ਗਿਆ ਨੇੜੇ।
ਪੰਜ ਲਾਈਨਾਂ ਰਹਿ ਗਈਆਂ, ਪੱਚੀ ਚੌਕਾ ਸੌ, ਉਹੀ ਸਵਾ ਸੌ, ਇੱਕ ਸੌ ਵੀਹ।
ਹੂੰ ਪਾਰਟੀ ਜੋਗਾ ਕੰਮ ਕਰਤਾ ਬਰਗਰਾਂ ਦਾ ਹੈ
ਹਾਂ ਹੋ ਗਿਆ ਹੋ ਗਿਆ।
ਹੋ ਗਿਆ।
ਕੁਲਚੇ, ਬਰਗਰ, ਸਮੋਸੇ, ਪੀਜ਼ਾ।
ਪੀਜ਼ਾ ਪੀਜ਼ਾ ਸਮੋਸੇ ਥੋੜੀ ਆ, ਸਮੋਸਿਆਂ ਦੇ ਬੂਟੇ ਆ ਇਹ।
ਹਾਂ
ਹਲੋ ਬਈ ਲੱਗ ਗਈਆਂ ਉਧਰ ਬੰਦੇ ਲੱਗੇ ਫੋਰ। ਮੈਂ ਨਾਲ ਦੀ ਨਾਲ ਚੈਂਕਰ ਡਾਇਆ ਪਾਤਾ,
ਏਜੰਟ।
ਰੀਜੈਂਟ ਪਾਤੀ। ਬੰਦਾ ਉਧਰ ਪੂਰੀ ਸਪੀਡ ਚ ਆ ਰਿਹਾ ਪਾ ਕੇ ਟੂਏ ਟੂਏ ਬਾਈ ਫੁੱਲ ਕੱਢ ਰਹੇ ਆ। ਚੱਲ ਰਿਹਾ ਕਾਰੋਬਾਰ, ਖਿੱਚ ਦੋ ਕੰਮ ਨੂੰ ਹੁਣ। ਮੈਂ ਕਿਹਾ ਪਾਰਟੀ ਹੋ ਗਈ, ਕਹਿੰਦਾ ਸਮੋਸੇ ਲਿਆਓ। ਮੈਂ ਸਮੋਸਿਆਂ ਦੀ ਪਾਰਟੀ ਆ, ਪੀਜ਼ਾ ਪੂਜਾ।
ਹੁਣ ਕਹਿੰਦਾ ਉਹ ਪਿੱਛੇ ਕਰ ਲੈ ਕਰ ਮਾੜਾ ਮੋਟਾ ਲਾਈਨ, ਜਦ ਉਹ ਦੇਖ ਲੈ ਕਰ ਮਾੜੀ।
ਸਮੋਸਿਆਂ ਦੀ ਪਾਰਟੀ।
ਬਿੱਲੂ ਵੀ ਪਹੁੰਚਿਆ, ਬਿੱਲੂ ਵੀ ਵਸਾਇਆ ਬਾਈ ਅੱਜ ਅਸੀਂ, ਬਿੱਲੂ ਵੀ ਵਸਾ ਲਿਆ।
ਪਿੱਛੇ ਕਰ ਆਟੋ ਆ ਪਿੱਛੇ, ਆਟੋ ਆ।
ਹੋਰ ਬਿੱਲੂ,
ਠੀਕ ਆ ਬਾਈ, ਵਧੀਆ।
ਸਤਿ ਸ਼੍ਰੀ ਅਕਾਲ ਜੀ।
ਇਹਦਾ ਬੰਦੇ ਦਾ ਦਮ ਟੁੱਟ ਗਿਆ।
ਹੋਰ ਬਾਬਾ ਜੀ?
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਹੋਰ ਜੀ?
ਠੀਕ ਆ ਜੀ ਮਹਾਰਾਜ, ਟਾਈਮ ਲੰਘੀ ਜਾਂਦਾ।
ਆਹ ਛਿੜੀ ਤਿੰਨ ਵਾਰ ਬਚੀ ਵਿੱਚ ਪੈਂਦੀ ਉਹ ਨਹੀਂ, ਪਤਾ ਨਹੀਂ ਕਾਹਤੇ ਗਿਆ ਹੋਇਆ ਮੈਨੂੰ।
ਇਹ ਮੁਰਗੇ ਵਾਂਗੂ ਲੱਤ ਬੜੀ ਆ
ਪਤਾ ਨਹੀਂ ਕਿਆ ਚੱਕਰ ਆ, ਲੱਤ ਜੀ ਬੜੀ ਗਈ ਦੀ।
ਵੱਡੋ।
ਕਿਆ ਹੋਇਆ?
ਦੋ ਤਿੰਨ ਵਾਰ ਕੱਢੇ ਜੇ ਛੱਡਿਆ ਇਹਨੂੰ।
ਇਹਨੂੰ ਤੋੜ ਤੋੜ ਲਾ,
ਤੋੜਦੇ ਤਾਂ ਕੁਛ ਨਹੀਂ ਵਿਗੜਨ ਲੱਗਾ, ਤੋੜਦੇ
ਤੋੜ ਤੋੜ
ਕਿੱਥੇ ਆਉਣੀ, ਇਹਦਾ ਕੀ ਚੱਕਰ ਕੋਈ ਨਹੀਂ।
ਉਹਦਾ ਡੰਡਾ ਲਾ ਦੇ, ਤੋੜ ਕੇ ਤਾਂ ਲੁੱਟਿਆ ਨਾ।
ਹਾਂ,
ਮੌਸਮ ਹੀ ਆ ਜਾਏ
ਲੈ ਮੌਸਮ ਇਹ ਹੈ। ਲੈ ਫੜ ਕਿੱਕ ਮਾਰੀ। ਬਾਹਰ ਰਹਿ ਗਈਆਂ ਕਿੰਨੀਆਂ ਲਾਈਨਾਂ ਰਹਿ ਗਈਆਂ ਆਪਣੀਆਂ?
ਬਾ ਹੋ ਗਏ ਨੇੜੇ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਛੇ ਲਾਈਨਾਂ ਰਹਿ ਗਈਆਂ, ਛੇ ਲਾਈਨਾਂ ਰਹਿ ਗਈਆਂ।
ਬਣ ਗਈ ਗੱਲ, ਬਸ ਕੁਝ ਨਹੀਂ ਰਹਿ ਗਿਆ।
ਵੀਹ ਲਾਈਨਾਂ ਕੱਢਤੀਆਂ, ਛੇ ਰਹਿ ਗਈਆਂ। ਭਈਆ ਵੀ ਡਰਾਈਵਰ ਬਣਾਤਾ ਬਾਈ
ਭਈਆ ਦਾ ਆਪਰੇਟਰ ਬਣਾਤਾ ਭਈਆ, ਆਪਰੇਟਰ ਬਣਾਤਾ।
ਹੈ ਨਾਲ ਦੀ ਨਾਲ ਬਾਈ ਆ ਜਿਹੜੀ ਪਾਤੀ ਡਾਊਨ ਬਾਬੇ ਨਾਲ ਦੀ ਨਾਲ। ਇੱਕ ਮੁੰਡਾ ਹੋਰ ਆਇਆ ਤਾਂ ਜੋਤਾ, ਉਹਨੇ ਵੀ ਕੰਮ ਕਰਾਤਾ ਨਾਲ ਕਿ ਨਹੀਂ ਨਾਲ ਦੀ ਨਾਲ। ਹੁਣ ਪਤਾ ਲੱਗ ਜੂਗਾ ਵੀ ਕਿੰਨੀ ਕੁ ਘਰ ਦੀ ਕਿੰਨੀ।
ਉਹ ਤਾਂ ਹੀ ਨਿਬੜਿਆ ਨਾਲ ਦੀ ਨਾਲ ਕੰਮ। ਜੇ ਤੂੰ ਪਹਿਲਾਂ ਟੋਇਆ ਫਿਰ ਛੱਟੀ ਨਹੀਂ ਪੈਣੀ ਸੀ, ਫਿਰ ਫੇਰ ਤਾਂ ਮਾਰਨਾ ਤਾਂ ਭਈਏ ਨੂੰ ਇਕੱਲੇ ਨੂੰ।
ਹਾਂ ਛਟਿੰਗ ਤੇ। ਹਾਂ ਇਹ ਤਾਂ ਗੱਲ
ਨਾਲ ਦੀ ਫਿਰ ਕਿਹੜਾ ਕੱਢਣ ਲੱਗਿਆ ਕੋਈ ਤੇਰੀ ਟੋਏ 'ਚ ਛਟੀ।
ਨਾ ਨਾ ਇਹ ਕੱਲ੍ਹ ਨੂੰ ਤੋਂ ਹੋ ਜੂਗੀ, ਉਹ ਤਾਂ ਕੋਈ ਚੱਕਰ ਨਹੀਂ। ਛਿਟੀ ਪਾਈ ਹੋਈ
ਹਾਂ ਬਹੁਤ ਜ਼ੋਰ ਲੱਗਿਆ ਬਾਈ। ਉਹੀ ਤਾਂ ਗੱਲ ਨੇ, ਇਕੱਲੇ ਨੇ ਇੰਨੀ ਅੱਧੀ ਦਿਹਾੜੀ ਛਟੀਆਂ ਪਰੇ ਲਾਉਣੀ ਸੀ ਪਹਿਲਾਂ।
ਮਸ਼ੀਨ ਬਹੁਤ ਜ਼ੋਰ ਲਾਉਂਦੀ ਆ ਮਸ਼ੀਨ ਇਹ ਬਾਈ, ਕਿਰਾਏ ਪਰ ਲਿਆਂਦੀ ਹੋਈ ਆ ਬੰਦੇ ਦੀ, ਇਹ ਤੇਲ ਵੀ ਜ਼ਿਆਦਾ ਪੀਂਦੀ ਆ।
ਮੇਰੇ ਵਾਲੀ ਮਸ਼ੀਨ ਤਾਂ ਬਾਈ ਰਾੜਾ ਸਾਹਿਬ ਵਾਲੇ ਲੈ ਗਏ ਤੇ
ਡੌਨ ਨੇ ਲਈ ਦੀ ਪਿਛਲੇ ਸਾਲ, ਪਤਾ ਨਹੀਂ ਕਿੱਥੇ ਗਈ ਕਿੱਥੇ ਨਹੀਂ, ਪਤਾ ਨਹੀਂ ਕੌਣ ਚੱਕ ਲੈ ਗਿਆ, ਘਰ ਤੋਂ ਹੀ ਚੱਕ ਲੈ ਗਿਆ ਕੋਈ ਵਾਹ ਨਾ ਦੇਖਦਾ ਰੁਜ਼ਗਾਰ ਬੰਦੇ ਦਾ ਕਿ ਮੋਟਰ ਪਰ ਪਾਈ ਦੀ ਘਰ ਤੇ ਹੀ ਲੈ ਗਿਆ ਦੱਸ, ਪੇਤੀ ਬੰਦਾ ਲੈ ਗਿਆ ਹੈ ਬਾਈ।
ਨਹੀਂ ਉਹਦਾ ਰਾੜਾ ਘਰ ਤੇ ਉਹ ਲੈ ਗਿਆ ਸਾਲਾ ਕੋਈ, ਦੇਖ ਲਓ ਘਰ ਘਰ ਮੈਨੂੰ ਲੱਗਦਾ ਕੋਈ ਕਿਸੇ ਨੇ ਦੱਸਿਆ ਵੀ ਨਹੀਂ ਜਾਂ ਕੋਈ ਲੈ ਗਿਆ ਹੋਣਾ ਘਰ ਤੇ।
ਚੋਰੀ ਅੱਜ ਕੱਲ ਬਹੁਤ ਆ, ਇੱਧਰ ਨੂੰ ਆ ਜਾ, ਆਵਾਜ਼ ਬਹੁਤ ਆ, ਚੋਰੀ ਬਹੁਤ ਅੱਜ ਕੱਲ ਮਸ਼ੀਨ ਦੀ।
ਹੂੰ ਨਹੀਂ ਮੈਂ ਦੁਬਾਰੇ ਸੀਜ਼ਨ ਲਾਉਣਾ ਤੇ ਕਿਤੇ।
ਨਹੀਂ ਸੀਜ਼ਨ ਲਾਉਣਾ ਦਾ ਦੇਖ ਲਾ।
ਚੱਲ ਜਿਹੜਾ ਕੁਛ ਹੋ ਗਿਆ ਉਹ।
ਐਗਤੀ ਫੇਰ ਕਿਰਾਏ ਪਰ ਲਿਆਂਦੀ, ਨਹੀਂ ਤਾਂ ਡਾਊਨ ਦੀ ਮਸ਼ੀਨ ਤਾਂ ਹੈ ਉਹ ਤੀ, ਫੇਰ ਐਗਤੀ ਕਿਰਾਏ ਪਰ ਲਿਆਉਣੀ ਪਈ।
ਮੈਂ ਤਾਂ ਆਪ ਸੀ ਟੁੱਟ ਗਿਆ ਫੱਦੂ।
ਮਸ਼ੀਨ ਤੇਰੇ ਵਾਲੀ ਬਹੁਤ ਸੈੱਟ ਤੀ, ਉਹ ਤਾਂ ਬਾਈ ਤੇਲ ਦੀ ਐਵਰੇਜ ਬਹੁਤ ਵਧੀਆ ਤੀ ਉਹਦੀ।
ਹੂੰ ਬਹੁਤ ਯਾਰ। ਹੁਣ ਇਹਨੇ
ਇਹਦਾ ਬਹੁਤ ਸਮਝ ਕਿਰਾਏ ਵਾਲੀ ਤੈਨੂੰ ਪਤਾ ਹੁਣ ਇਕੱਲੇ ਇਕੱਲੇ ਬੰਦੇ ਦੇ ਕਦੇ ਕਿਸੇ ਦੇ ਹੱਥ ਲੱਗਣੀ, ਕਦੇ ਕਿਸੇ ਦੇ, ਉਹ ਚੀਜ਼ ਉਹੋ ਜਿਹੀ ਰਹਿੰਦੀ ਨਹੀਂ ਹੈਗੀ ਕਿ ਨਹੀਂ। ਇਹ ਤਾਂ ਬਹੁਤ ਤੇਲ ਪੀਂਦੀ ਆ, ਮੈਨੂੰ ਲੱਗਦਾ ਇਹਨੇ ਪੀ ਜਾਣਾ ਦੋ ਰੁਪਏ ਇੱਕ ਟੋਏ ਦਾ ਹੈਂ।
ਪੰਦਰਾਂ ਸੌ ਵੀ ਆ। ਚੱਲ ਕੋਈ ਗੱਲ ਨਹੀਂ, ਕੰਮ ਹੋ ਗਿਆ।
ਚੱਲ ਕੋਈ ਨਹੀਂ, ਕੰਮ ਹੋ ਗਿਆ, ਘਾਟਾ ਵਾਧਾ ਹੋਈ ਜਾਣਾ, ਕੰਮ ਹੋ ਗਿਆ ਮੇਨ ਟਾਈਮ ਨਾਲ। ਬਾਕੀ ਘਟ ਜਾਣਾ ਆਪਣੇ ਕੋਲ, ਮਤਲਬ ਡੇਢ ਸੌ ਛੀੜੀ ਘਟੂਗੀ ਬਾਬੇ।
ਉਹਨੂੰ ਯਾਰ ਕਾਹਨੂੰ ਟਰੈਕਟਰ ਲੈ ਕੇ ਜਾਣਾ, ਉਹਨੂੰ ਉਹੀ ਉਹਨੂੰ ਕਹ ਰੇੜੀ ਭੇਜ ਦੇ ਕਿਸੇ ਦੀ, ਕਿਰਾਇਆ ਦੇ ਕੇ ਆਉਣਾ ਪਰਾਂ ਕਰ, ਸਿੱਧੀ ਖੇਤਾਂ ਜਾਉਣੀ।
ਹਾਂ
ਉਹਨੂੰ ਫੋਨ ਕਰ ਦਿਓ, ਕਾਹਨੂੰ ਜਾਊਂਗਾ ਟਰੈਕਟਰ ਲੈ ਕੇ ਭਈਏ ਨੂੰ ਲੈ ਕੇ, ਭਈਏ ਨੇ ਉਹੀ ਟਾਈਮ ਖਰਾਬ ਕਰਨਾ।
ਆਹੋ, ਇਹ ਵੀ ਇਹ ਵੀ ਗੱਲ ਠੀਕ ਆ।
ਉਹਨੂੰ ਕਹ ਬਈ ਭੇਜ ਆਪਣਾ ਦੋ ਸੌ ਰੁਪਇਆ ਕਰ, ਉਹ ਬਥੇਰੇ ਕਿਰਾਏ ਪਰ ਹੁੰਦੇ, ਉਹਨੇ ਆਪੇ ਮੰਗਵਾ ਲੈਣੀ।
ਉਹਦੇ ਕੋਲ ਭਈਆ ਪਤਾ ਨਹੀਂ ਹੋਊਗਾ, ਪਤਾ ਹੀ ਨਹੀਂ।
ਉਹਨੂੰ ਕਹ ਤੂੰ ਭੇਜ ਦੇ ਜਦੇ
ਉਹ ਟੋਏ ਕੱਢੇ ਤੇ ਫੇਰ ਗਿਣੂਗੇ ਆਪਾਂ ਵੀ ਕਿੰਨਾ ਕੁ ਟੋਆ ਰਹਿ ਗਿਆ
ਹਾਂ ਜਦੇ ਆਪਣੇ ਪੈਸੇ ਦੋ, ਅਗਲੇ ਨੂੰ ਕਹ ਮੈਂ ਤੇਰੇ ਪੈਸੇ ਵੀ ਜਦੇ ਦੇ ਦੇਣੇ, ਕਹੇ ਸਾਨੂੰ ਭੇਜ ਦੇ, ਤੁਹਾਨੂੰ ਕਿਆ ਲੋੜ ਉੱਥੇ ਜਾਣ ਦੀ।
ਉਹ ਤਾਂ। ਹਾਂ, ਬਾਕੀ ਨਾਲ ਦੀ ਨਾਲ ਰੇ ਵੀ ਪਾਤਾ ਡਾਉਨ ਬਾਬੇ ਨੇ, ਰੀਜੈਂਟ ਤੇ ਵਿੱਚ ਡਾਇਆ ਬਾ।
ਰੇੜੀ ਭੈਣ
ਹੁਣ ਤਾਂ ਪਾਣੀ ਦੀ ਕਸਰ ਰਹਿ ਗਈ ਬਾਬੇ।
ਪਾਣੀ ਦੀ ਪਹਿਲਾਂ ਬਾਲਟੀਆਂ ਚੱਕ ਲਓ, ਖਾਲ ਭਰ ਲਓ,
ਨਹੀਂ ਨਹੀਂ, ਪਾਣੀ ਪੱਧਰ ਤੇ ਲਾ ਦੇਣਾ, ਪੱਧਰ ਤੇ ਲਾ ਦੇਣਾ, ਪੱਧਰ ਤੇ।
ਲੱਡੂ ਨੂੰ ਲਾ ਦਿਓ ਪਾਣੀ ਬਾਬੇ। ਉਧਰ ਆ ਗਿਆ ਬਾਈ ਬੰਦਾ ਇੱਕ ਹੋਰ। ਚਾਚਾ ਜੀ ਆਇਆ ਚਾਚੇ, ਉਹ ਮਸ਼ੀਨ ਲੈ ਜਾ।
ਆ ਜਾ
ਇਹ ਨਹੀਂ ਆਉਂਦਾ
ਮੈਨੂੰ ਕਿਰਾਏ ਪਰ ਲਿਆਂਦੀ ਹੋਈ ਬਾਈ ਮਸ਼ੀਨ, ਤੇਲ ਬਹੁਤ ਪੀਂਦੀ ਆ। ਡਾਊਨ ਵਾਲੀ ਮਸ਼ੀਨ ਬਹੁਤ ਸੈੱਟ ਸੀ, ਘਰ ਤੋਂ ਹੀ ਚੱਕ ਲਈ ਆ ਦੇਖ ਲਾ ਬੰਦਾ।
ਬਸ ਤੈਨੂੰ ਪਤਾ ਵਾ ਬਾਈ।
ਹੈ
ਐ ਤੇ ਗੁੰਜਾਇਸ਼ ਹੀ ਨਹੀਂ ਪਈ ਲੈਣ ਦੀ ਯਾਰ, ਤੰਗ ਹੋ ਗਿਆ ਤਾਂ ਮੈਂ।
ਚੱਲ ਕੋਈ
ਨਹੀਂ ਮੈਂ ਮਸ਼ੀਨ ਫੇਰ ਲਿਆਉਣੀ ਤੀ,
ਨਹੀਂ ਤਾਂ ਮਸ਼ੀਨ ਲਿਆਉਣੀ। ਪਿਛਲੇ ਸਾਲ ਵਧੀਆ ਸੀਜ਼ਨ ਲੱਗਿਆ ਤੇਰਾ।
ਸੀਜ਼ਨ ਤਾਂ ਵਧੀਆ ਲੱਗਿਆ ਇਹਦਾ।
ਉਹਦਾ ਸੇਵਾ ਚ ਲੰਘੇ ਪੈਸੇ।
ਚੱਲ ਜਿੱਦਾਂ ਮਰਜੀ ਤੂੰ ਖੜਾ ਹੋ ਜਾ, ਖੜਾ ਹੋ ਜਾ, ਥੱਕ ਦੇਖ ਲੈ
ਦੋ ਉਹ ਨਹੀਂ ਦੋ ਤਿੰਨ ਜਾਣਿਆਂ ਨੂੰ ਯਾਰ ਮੈਂ ਦੋ ਤਿੰਨ ਜਾਣਿਆਂ ਨੂੰ ਮੈਂ ਦੇਤਾ ਤਾ।
ਥੱਕ ਗਿਆ
ਕੈਮਰਾਮੈਨ ਨੇ ਥੱਕ ਗਿਆ ਸਾਡਾ, ਕੈਮਰਾਮੈਨ ਨੇ ਥੱਕ ਗਿਆ। ਓ
ਕੈਮਰਾਮੈਨ ਤਾਂ ਕਮਜ਼ੋਰ, ਲੱਤਾਂ ਕਮਜ਼ੋਰ ਹੈ ਕੈਮਰਾਮੈਨ
ਲੱਤਾਂ ਕਮਜ਼ੋਰ ਹੋ ਗਈਆਂ ਬਾਈ, ਸਿਆਣਾ ਹੋ ਗਿਆ ਬਾਈ,
ਕਿਆ ਹੋਈਆਂ ਯਾਰ?
ਲੱਤਾਂ ਕਮਜ਼ੋਰ ਹੈ, ਸਿਆਣਾ ਹੋ ਗਿਆ, ਬੁੜਾ ਹੋ ਗਿਆ ਯਾਰ।
ਲੈ ਹਾਂ ਹੋ ਗਿਆ ਸਿਆਣਾ।
ਸਿਆਣਾ ਹੋ ਗਿਆ ਵੀਰੇ।
ਹੋਰ ਕਿਆ, ਸਵੇਰ ਦਾ ਵਿਚਾਰਾ ਲੱਗਿਆ ਵਾ ਅੱਜ।
ਲੈ ਨਾ ਨਾ ਕੰਮ ਤਾਂ ਬਾਬੇ ਨੇ ਬਹੁਤ ਕਰਾਇਆ, ਛਿਟੀ ਛਿਟੀ ਪਾਤੀ।
ਨਿਗਾਹ ਮਾਰ ਕੇ ਦੇ ਲੈ, ਛਿੱਟੀ ਕੋ ਛਿੱਟੀ ਲਾਤੀ ਅੱਜ ਇਹਨੇ।
ਛੇ ਸੌ ਛਿਟੀ ਤਕਰੀਬਨ ਆਪਣੀ ਲੱਗ ਪੈ ਚੱਲੀ, ਥੋੜੀਆਂ ਜਿਹੀਆਂ ਬਚ ਗਈਆਂ ਨਾ, ਬਸ ਛੇ ਸੌ ਥੋੜੀ ਬਹੁਤੀ ਘਟਣੀ ਆ, ਡੇਢ ਸੌ ਛਿਟੀ ਕੰਮ
ਢੇਰੀ ਕਰਕੇ ਰੱਖੀ
ਉਹਨੂੰ ਉਹਨੂੰ ਬਾਏ ਤੇ ਆਦਾ ਲਸਣ ਪਾ ਦੇ, ਉਹਦੀ ਪਿੱਠ ਦੁਖਣ ਲੱਗ ਜਾਣੀ।
ਨੇੜ ਚ ਆ ਨਾ ਬਈਏ ਯਾਰ।
ਉਹ ਆਇਆ ਵਾ, ਹਰ ਟਾਈਮ ਰਹਿੰਦਾ ਬੰਦਾ ਗੁੰਡਾ ਯਾਰ, ਨੀਵੇਂ ਚਲਾ ਹੁੰਦੀ ਆ।
ਉਹ ਮਸ਼ੀਨ ਜਿਹੜੀ ਇਹ ਆ ਨਾ, ਬੰਦਾ ਸਾਰਾ ਕੰਮ ਪਤਾ ਇਹਦੇ ਨਾਲ, ਸਾਰੇ ਸਾਰਾ ਸਰੀਰ ਕੰਮ ਪਤਾ ਇਹਦੇ ਨਾਲ, ਵਾਈਬ੍ਰੇਸ਼ਨ ਆ ਨਾ।
ਭਾਰੀ ਬਹੁਤ ਆ ਬਾਈ, ਕੰਮ ਹੋ ਜੇ ਤੂੰ ਦੂਏ ਲੱਗਿਆ ਹੁੰਦਾ ਮੈਂ ਤੂੰ ਚਾਰ ਪੰਜ ਦਿਨ ਲਾ ਦੇਣੇ ਤੇ।
ਲਾ ਦੇਣੇ ਚਾਰ ਪੰਜ ਦਿਨ, ਜਿਹੜਾ
ਇਹਨੇ ਸੌ ਟੋਆ ਨਹੀਂ ਮਾਰੇ ਕਰਨਾ ਦਾ ਹੁਣ ਛੇ ਸੱਤ ਦਿਨਾਂ ਚ ਦੂਏ ਟਾਕਰ
ਚਾਰ ਪੰਜ ਦਿਨ
ਗਾਹਾਂ ਨੂੰ ਲੈ ਲਾ, ਗਾਹਾਂ ਨੂੰ ਸੀਜ਼ਨ ਮਸ਼ੀਨ ਲੈ ਲਾ ਤੂੰ ਵੀ ਹੁਣ।
ਸੀਜ਼ਨ ਗਾਹਾਂ ਲੌਂਗੇ ਚ ਕਿਰਪਾ ਹੋ ਗਈ ਕੋਈ ਪੈਸੇ ਧੇਲੇ ਦੀ।
ਕਹਿੰਦਾ ਕੰਮ ਟਾਈਟ ਬਹੁਤ ਚੱਲਦਾ
ਹੋਏ ਨਹੀਂ ਕਿਰਪਾ, ਕਿਰਪਾ ਦੱਸ ਗਿਆ ਯਾਰ ਕਿਰਪਾ
ਮੇਰੇ ਕੋਲ ਬਾਈ ਯਾਰ। ਮੇਰੇ ਪੈਸੇ ਬੰਦਾ ਲੈ ਕੇ ਆਇਆ ਵਿਅਕਤੀ ਬਿੰਦਰ ਨੇ ਵੀਹ ਹਜ਼ਾਰ ਰੁਪਏ ਲੈ ਲਿਆ, ਮੁੜ ਕੇ ਦਿੱਤਾ ਨਹੀਂ।
ਬਿੱਲੂ ਆਏ ਨਾ ਤੋ
ਬੰਦਾ ਹੀ ਲੰਘ ਗਿਆ ਵਿਚਾਰਾ ਦੁਨੀਆ ਪਰ ਤੇ।
ਦੋਨੇ।
ਸੁੱਖੂ ਦੇ ਪੈਸੇ ਲੈਣੇ ਤੇਰੇ ਵਿਆਹ ਨੂੰ।
ਅੱਛਾ
ਸੁੱਖੂ ਪੁੱਛ ਲੈ ਨੂੰ ਵੀਹ ਹਜ਼ਾਰ ਰੁਪਏ ਲੈਣਾ ਤਾਂ ਸੁੱਖੂ ਨੇ ਵਿਚਾਰਾ ਜ਼ਿੰਦਗੀ ਲੰਘ
ਸੁੱਖੂ ਵਿਚਾਰਾ ਰੱਬ ਕੋਲ
ਉਹ ਚੱਲ ਕੋਈ
ਗਿਆ।
ਪਿਆਰਾ ਹੋ ਗਿਆ,
ਗੱਲ ਨਹੀਂ।
ਛੱਡ ਤੇ ਕੋਈ ਗੱਲ ਨਹੀਂ, ਸੁੱਖੂ ਨੂੰ ਕੋਈ ਟੈਨਸ਼ਨ ਲੈ।
ਓਹੋ ਬਿੱਲੂ ਆਏ ਨਾ ਤੋ ਯਾਰ, ਡੰਡੇ ਨਾ ਤੋ ਹੋਣੀ ਆ ਮਿੱਟੀ ਯਾਰ, ਇਹ
ਸੁੱਖੂ ਵਿਚਾਰਾ ਰੱਬ ਨੂੰ ਪਿਆਰਾ ਹੋ ਗਿਆ, ਕਿਆ ਕਰੀਏ।
ਐਕਤੀ ਕੰਮ ਨਿਬੇੜੋ, ਹਜੂਰ ਸਾਹਿਬ ਚੱਲੋ।
ਸਿੱਧੀ ਕਰਕੇ ਨਾ ਫੇਰ ਆਉਣੀ ਆ।
ਹੋਰ ਹਜੂਰ ਸਾਹਿਬ ਚੱਲੋ ਬਾਈ ਐਕਤੀ ਸਾਰੇ
ਹੈਂ
ਹਜ਼ੂਰ ਸਾਹਿਬ ਨੂੰ ਕਹਿੰਦਾ ਬਾਬਾ ਜੀ
ਹਜੂਰ ਸਾਹਿਬ ਜਾਣਾ।
ਫੇਰ ਖੜਾ ਹੋ ਗਿਆ ਹਜੂਰ ਸਾਹਿਬ ਕਿੱਥੇ ਚਲੇ ਪਹੁੰਚ ਜੂਗਾ ਤੂੰ।
ਖੜਾ ਤਾਂ ਹੋ ਤੂੰ
ਮੇਰੇ ਨਹੀਂ ਇੱਥੇ ਨਹੀਂ
ਹਾਂ ਬੈਠ ਕੇ ਗੱਲਾਂ ਕਰਦਾ।
ਯਾਰ, ਲੱਕ ਦੁਖਦਾ ਯਾਰ, ਲੱਕ ਦੁਖਣ ਲੱਗ ਗਿਆ, ਲੱਕ ਦੁਖਦਾ।
ਲੱਕ ਦੁਖਦਾ ਬਾਈ।
ਲੱਕ ਦੁਖਦਾ ਮੇਰਾ ਹੀ ਦੁਖਦਾ।
ਸਵੇਰ ਦਾ ਵਿਚਾਰਾ ਲੱਗਿਆ ਹੋਇਆ ਯਾਰ,
ਮਸ਼ੀਨ ਤਾਂ ਚਲਾਈ ਨਹੀਂ ਤੈਂ, ਮਸ਼ੀਨ ਤਾਂ ਇਹਨੇ ਬਹੁਤ ਘੱਟ ਚਲਾਈ ਅੱਜ।
ਕਿਨੇ ਨਾ ਸੌ ਕਟੋਆ ਕੱਟਿਆ, ਸੌ ਕੱਢਤਾ
ਹੈਂ
ਸੌ ਕਰਦਾ ਚੱਲ ਆਪਣੇ ਜੋ ਕੰਮ ਕਰਤਾ ਇਹਨੇ, ਆਪਣੇ ਖਾਣੇ ਆਪਣੇ ਖਾਣੇ ਜੋਗੇ ਕਰਤਾ ਇਹਨੇ।
ਸੌ ਅਗੜਾ ਸਾਰਾ ਜਿੰਕ ਕੱਲੇ ਕੱਲੇ ਟੋਏ ਨੂੰ ਪਾਉਣੀ ਕਿਤੇ ਖੇਲ ਪਈ ਆ।
ਸੌ ਕਟੋਆ ਦਾ ਕਰ ਨਾ ਨਾ ਬਹੁਤ
ਕੱਲਾ ਕੱਲੇ ਟੋਏ ਨੂੰ ਘੁੰਮਣਾ ਕਿੱਥੇ ਦੋ ਕਿੱਲੇ।
ਨਾ ਸਿਟੀ ਸਾਰੀ ਇਹਦੀ ਪਈ ਬਾਈ ਆ, ਸਿਟੀ ਵੀ ਇਹਨੇ ਪਾਈ ਆ।
ਛੀਟੀ ਜੋਤੇ ਨੇ ਪਵਾਤੀ ਯਾਰ, ਇਹਨੇ ਪਾਈ ਆ ਥੋੜੀ ਬਹੁਤੀ ਮੈਂ ਪਵਾਤੀ ਨਾਲ। ਮੈਂ ਇਹਨਾਂ ਨੂੰ ਲੱਗ ਕੱਢ ਕੇ ਦਿੱਤੀਆਂ ਛੋਟੀਆਂ ਛੀਟੀਆਂ ਆਪਾਂ ਚੜਦੇ ਸਾਈਡ ਲਾਤੀਆਂ, ਬੜੀਆਂ ਉਹ ਪਰਲੀ ਸਾਈਡ ਲਾਤੀ ਸ਼ਬਦੀ ਸਾਈਡ। ਆ ਛੀਟੀ ਆਪਾਂ ਨੇ ਛੋਟੀ ਇੱਧਰ ਲਾਤੀ ਜਿਹੜੀ ਛੋਟੀ ਦੀ ਵਿੱਚ, ਬੜੀ ਵੀ ਨਹੀਂ ਹੈਗੀ ਇੰਨੀ ਜ਼ਿਆਦਾ ਯਾਰ ਡਾਊਨ ਠੀਕ ਆ ਛੀਟੀ ਯਾਰ, ਨਾ ਛੋਟੀ ਆ ਨਾ ਬੜੀ ਆ।
ਠੀਕ ਹੈ ਵਧੀਆ
ਤੂੰ ਕਹਿਣਾ ਤਾਂ ਵੀ ਬਹੁਤ ਬੜੀਆਂ ਬੜੀਆਂ, ਨਹੀਂ ਐਡੀ ਬੜੀ ਤਾਂ ਛੀਟੀ ਉਹ ਨਹੀਂ ਦੀ ਹੈਗੀ, ਠੀਕ ਆ।
ਯਾਰ। ਗਾਉਂ ਤਾਂ ਜਗ੍ਹਾ ਕਿੱਥੇ ਲਿਆਂਦਾ, ਕਹਿੰਦਾ ਗੰਦਾ ਮਾਲ ਕਰਦਾ ਤਾ ਇਹ।
ਨਹੀਂ ਵਧੀਆ ਯਾਰ।
ਮੈਂ ਇਹ ਚੱਲੂਗੇ ਜਾਂ ਦੇਖੀ ਇਹਨੂੰ ਕਿਆ ਚੱਲਣਾ ਇਹਨੇ ਯਾਰ।
ਮੈਂ ਕਿਹਾ ਕੱਲ ਨੂੰ ਕੱਲ ਨੂੰ ਠੇਕੇਦਾਰ ਨੂੰ ਬੁਲਾ ਲਓ, ਟੋਏ ਤੇ ਚੜਾ ਦੋ।
ਹਾਂ ਫੇਰ ਦੇਖ।
ਕਹਿ ਬਾਈ ਪਾਲ ਗਿਆ।
ਇਹ ਹੁਣੀ ਲੈ ਜਾਣੀ ਹੈ, ਇਹ ਹੁਣੀ ਲੈ ਜਾਏ
ਮੈਂ ਮੈਂ ਗੁਰਮੁਖ ਨੂੰ ਫੋਨ ਕਰਿਆ, ਮੈਂ ਗੁਰਮੁਖ ਠੇਕੇਦਾਰ ਭੇਜਾਂ, ਕਹਿੰਦਾ ਕਾਹ ਤੇ ਮੈਂ ਚੌਵੀ ਘੰਟੇ ਪੱਕ ਗਈਆਂ ਹੋਣੀਆਂ ਤਾਂ।
ਜਿਹੜੀ ਗੁਰਮੁਖ ਦੇ ਲਾਈਆਂ।
ਹੂੰ
ਚੌਵੀ ਘੰਟੇ ਵਾਲੀ ਛੱਟੀ ਚਾਹੀਦੀ ਦੇਖੀ ਲੋਕ ਲੋਕਾਂ ਨੇ ਕੋਠਿਆਂ ਪਰ ਵੀ ਲਾ ਲੈਣੀ।
ਹੂੰ ਹੂੰ ਚੌਵੀ ਘੰਟੇ ਵਾਲੀ ਤਾਂ ਕੋਈ ਫਸਲ ਨਹੀਂ ਹੈਗੀ, ਛਿਟੀ ਕਿੱਥੇ ਤਿਆਰ ਕਰ ਲੂ ਤੂੰ?
ਕੋਈ ਫਾਇਦਾ ਨਾ ਕਹੇ ਕੋਈ ਜਿਹੜੇ ਸਬਜ਼ੀਆਂ ਭਾਜੀਆਂ ਹੈਗੀਆਂ।
ਲੈ ਕਿਹੜੀ ਆ ਜਮਾ ਚੌਵੀ ਘੰਟੇ ਕਿਹੜੀ ਤਿਆਰ ਹੋ ਜੂ?
ਕੋਈ ਵੀ ਨਹੀਂ ਹੁੰਦੀ,
ਹਾਂ
ਕੋਈ ਕੋਈ ਚੀਜ਼ ਵੀ ਨਹੀਂ ਚੌਵੀ ਘੰਟੇ ਤਿਆਰ ਹੁੰਦੀ ਹੈ।
ਹਾਂ ਤਿਆਰ
ਬੰਦਾ ਕੋਈ ਕੰਮ ਕੋਈ ਬੰਦਾ ਚੀਜ਼ ਤਿਆਰ ਕਰ ਸਕਦਾ ਚੌਵੀ ਘੰਟੇ ਮਾ, ਬੰਦੇ ਦੇ ਹੱਥ 'ਚ ਬਹੁਤ ਕੁਛ ਆ।
ਹਾਂ ਮਸ਼ੀਨਰੀ ਕੋਈ ਚੀਜ਼ ਬਣਾਉਣੀ ਕਰਨੀ ਉਹ ਬਣਾ ਸਕਦਾ ਬੰਦਾ।
ਛੋਟੀ ਆਈਟਮ ਕੋਈ।
ਉਹ ਤਾਂ ਵੱਖਰੀ ਗੱਲ ਆ, ਚੀਜ਼ ਕੋਈ ਸਬਜ਼ੀ ਭਾਜੀ ਹੋਰ ਇਹ ਇਦਾਂ ਦਾ ਨਹੀਂ ਕੋਈ ਹੁੰਦਾ ਯਾਰ।
ਹਾਂ ਇਹ ਥੋੜੋ, ਇਹ ਤਾਂ ਬਾਈ ਟਾਈਮ ਵਾਲੀਆਂ ਚੀਜ਼ਾਂ ਏ।
ਬਣਾ ਲਾ ਕੁਛ ਪਰ ਚੌਵੀ ਘੰਟੇ ਚ ਬਾਕੀ ਪਕਾ ਨਹੀਂ ਸਕਦਾ ਕੁਛ ਵੀ।
ਪਰ ਅੱਜ ਕੱਲ ਟੀਕੇ ਨਾਲ ਉਹ ਜੇ ਹਰੀ ਵੀ ਕੱਚੀ ਵੀ ਆ ਪਕਾ ਦਿੰਦੇ ਆ ਬੰਦੇ, ਟੀ ਟੀਕੇ ਨਾਲ ਪਕਾ ਦਿੰਦੇ ਆ।
ਹਾਂ ਮੈਂ ਉਹੀ ਦੱਸਦਾ ਇਹਨੂੰ ਗੱਲ ਵੀ ਉਹਦਾ ਲੈ ਗਈ ਭਲਾ ਗੱਲ।
ਚਲੋ ਬਾਈ ਚਲੋ।
ਬਹਿ ਗਿਆ ਥੱਲੇ ਯਾਰ, ਥੱਲੇ ਬਹਿ ਗਿਆ, ਲੱਤਾਂ ਕਮਜ਼ੋਰੀਆਂ ਹੋ ਗਈਆਂ।
ਬਸ ਲੱਗੀ ਆ ਨੇੜੇ ਚ ਕਰੀਏ ਕੰਮ, ਹੋਰ ਥੱਕ ਗਿਆ ਤਾਂ। ਲੋ ਜੀ ਟੋਇਆਂ ਦਾ ਕੰਮ ਨਿਬੜ ਗਿਆ ਜੀ ਆਪਣਾ, ਤੇ ਛੀਟੀ ਰਹਿ ਗਈ ਥੋੜੀ ਘਟ ਗਈ, ਇੱਕ ਸੌ ਚਾਲੀ ਕੁ ਛੀਟੀ ਰਹਿ ਗਈ, ਉਹ ਕੱਲ੍ਹ ਨੂੰ ਲਿਆਉਂਗੇ ਤੇ ਕੱਲ੍ਹ ਨੂੰ ਪਾ ਦਾਂਗੇ। ਟੋਇਆਂ ਦਾ ਕੰਮ ਫਾਈਨਲ।
ਹਾਂਜੀ ਚੱਲ ਵਧੀਆ ਟਾਈਮ ਨਾਲ ਨਿਬੜ ਗਿਆ। ਹੁਣ ਟੋਏ ਆਪਣਾ ਕੱਲ੍ਹ ਨੂੰ ਤੋਆਈ ਹੋ ਜਾਊਗੀ, ਚਿੱਟੀਆਂ ਹੋਰ ਲਿਆਉਂਗੇ ਜਿਹੜੀਆਂ ਥੁੜ ਗਈਆਂ। ਨਾਲੇ ਉਹ ਨਵੀਂ ਕਿਸਮ ਕਹਿੰਦਾ ਉਹਦੀਆਂ ਵੀ ਦੋ ਚਾਰ ਲਾਈਨਾਂ ਲਾ ਕੇ ਦੇਖ ਲੂੰਗੇ ਵੀ ਵਧੀਆ ਚੱਲਦੀ ਹੈ। ਪਤਾ ਨਹੀਂ ਕਿਹੜੀ ਦੱਸਦਾ ਤਾ ਵਰਾਇਟੀ, ਇੱਕ ਸੌ ਗਿਆਰਾਂ ਦੱਸਦਾ ਤਾ। ਉਹ ਵੀ ਦੇਖ ਲੂੰਗੇ ਪੰਜਾਹ ਸੱਠ ਸੀਟੀਆਂ ਲਿਆ ਕੇ।
ਬਾਕੀ ਇਹ ਨਿਬੜ ਗਿਆ ਹੁਣ, ਤਵਾਈ ਤਵਾਈ ਵਾਲਾ ਰਹਿ ਗਿਆ ਕੰਮ। ਬਾਕੀ ਉਹ ਰੇਹ ਦੀ ਝੋਲੀ ਪਾ ਕੇ ਰੱਖ ਗਿਆ ਡਾਊਨ, ਉਹ ਕੱਲ੍ਹ ਨੂੰ ਪਾ ਦੂੰਗੇ ਆਪਾਂ।
ਉਰੀ ਰੱਖ ਦੇਣੀ ਸੀ।
ਹੈਂ?
ਉਰੀ ਰੱਖ ਦੇਣੀ ਸੀ।
ਉੱਥੇ ਹੀ ਵਿੱਚੇ ਰੱਖ ਦੀ ਟਰਾਲੇ ਦੇ, ਉੱਥੇ ਹੀ ਰੱਖ ਦਿੰਦੇ।
ਇੱਥੇ ਹੀ ਰੱਖ ਦੋ। ਹਾਂ, ਇੱਥੇ।
ਉਰੀ ਰੱਖ ਦਿੰਦੇ।
ਹੂੰ।
ਹੋਰ ਕੀ, ਨਾਲੇ ਉਹ ਬਰਮਾ ਵੀ ਰੱਖ ਦਿੰਦੇ ਉਰੀ। ਉਹ ਦੋ ਤਿੰਨ ਕਹਿੰਦਾ ਕਹੋ ਜਾਂ ਮਿੱਟੀ ਪੈਗੀ ਉਹਨਾਂ 'ਚ, ਫੇਰ ਹੋ ਜੂ।
ਹੂੰ।
ਮਿੱਟੀ ਨਿਕਲ ਜੂ, ਉਹ ਚੀਜ਼ਾਂ ਰੱਖ ਦਿੰਦੇ। ਇਹ ਵੀ ਨਹੀਂ ਆਏ ਜਾਣਾ ਯਾਰ, ਨਿਬੜਦਾ ਹੋਇਆ ਮੀਂਹ ਕਣੀ ਦੇ ਵੀ, ਮੀਂਹ ਵੀ ਦੱਸਦੇ ਦੋ ਦਿਨ।
ਪੈਣਾ ਤਾਂ ਹੈ ਨਹੀਂ।
ਹੈਂ?
ਪੈਣਾ ਤਾਂ ਹੈ ਨਹੀਂ।
ਚੱਲ ਥੋੜਾ ਹੋ ਕੇ ਬਹੁਤਾ ਮਾੜਾ ਮੋਟਾ ਪੈ ਵੀ ਜਾਂਦਾ।
ਤੂੰ ਹੀ ਦੱਸੀ ਜਾਂਦਾ ਮੀਂਹ ਮੀਂਹ ਮੀਂਹ।
ਖਬਰਾਂ ਦੱਸਦੇ ਰੋਜ਼।
ਖਬਰਾਂ 'ਚ ਦੱਸੀ ਜਾਂਦੇ ਆ, ਫੋਨ ਪਰ ਕੋਈ ਨਹੀਂ ਪਤਾ।
ਹਾਂ, ਫੋਨ ਪਰ ਨੈੱਟ ਪਰ ਕੋਈ ਨਹੀਂ ਆਉਂਦਾ ਹੈਗਾ, ਖਬਰਾਂ ਦੋ ਦੱਸਦੇ, ਬਾਕੀ ਪਤਾ ਵੀ ਕੋਈ ਨਹੀਂ, ਪੈ ਵੀ ਸਕਦਾ। ਚੱਲ ਠੀਕ ਆ ਫਿਰ ਹੁਣ, ਚਲੋ ਕੱਖ ਕੰਡਾ ਵੀ ਕਰਨਾ। ਚੱਲ ਫਿਰ ਤੈਨੂੰ ਕਿਹਾ ਆਪਣਾ ਚੱਕ ਰਿਹਾ ਕੱਪੜਾ ਕੁਪੜਾ। ਹੈਂ? ਅੱਛਾ, ਫਿਰ ਰਾਸ਼ਨ ਦਾ ਤੂੰ ਲਿਆ ਤਾਂ ਕੱਲ ਹੈ। ਠੀਕ ਆ, ਚੱਲ ਠੀਕ ਆ, ਸਵੇਰੇ ਫਿਰ ਤਵਾਈ ਹੋ ਜਾਊਗਾ। ਹੈਂ? ਉਹ ਡੰਡਾ ਨਾ ਦੇਈ ਉਹਦਾ ਯਾਰ, ਡੰਡਾ ਦਾ।